ਕਿਸਾਨਾਂ ਦਾ ਸ਼ੰਭੂ ਬਾਰਡਰ ਤੇ ਮੋਰਚਾ ਲਗਾਤਾਰ ਜਾਰੀ ਹੈ। ਅੱਜ ਤੀਸਰਾ ਦਿਨ ਹੈ। ਤੀਸਰੇ ਦਿਨ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਇਕੱਠੇ ਹੋਏ ਨੇ। ਅੱਜ ਦੇ ਦਿਨ ਦੀ ਖਾਸੀਅਤ ਇਹ ਹੈ ਕਿ ਅੱਜ ਤੀਸਰੀ ਵਾਰ ਕੇਂਦਰ ਸਰਕਾਰ ਦੇ ਤਿੰਨ ਮੰਤਰੀਆਂ ਦੇ ਨਾਲ ਗੱਲਬਾਤ ਹੋਏਗੀ, ਮੀਟਿੰਗ ਹੋਏਗੀ। ਮੀਟਿੰਗ ਤੋਂ ਬਾਅਦ ਕੀ ਨਿਕਲ ਕੇ ਸਾਹਮਣੇ ਆਉਂਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਹਾਲ ਫਿਲਹਾਲ ਤੁਹਾਨੂੰ ਇੱਕ ਵਾਰੀ ਇਕੱਠ ਤੇ ਨਜ਼ਰ ਮਰਾ ਦਿੰਦੇ ਹਾਂ, ਨਾਲ ਗੱਲਬਾਤ ਕਰਾਂਗੇ। ਮਨਜੀਤ ਰਾਏ ਸਾਡੇ ਨਾਲ ਹੋਣਗੇ, ਬਲਵੰਤ ਸਿੰਘ ਬਹਿਰਾਮਕੇ ਹੋਣਗੇ। ਤਾਂ ਸਭ ਤੋਂ ਪਹਿਲਾਂ ਰਾਏ ਸਾਹਿਬ, ਅੱਜ ਦੀ ਮੀਟਿੰਗ ਤੋਂ ਪਹਿਲਾਂ ਤਾਂ ਉਮੀਦ ਕਿੰਨੀ ਹੈਗੀ ਆ, ਤਾਂ ਜਿਹੜਾ ਰਵੱਈਆ ਅਪਣਾਇਆ ਜਾ ਰਿਹਾ ਉਧਰੋਂ ਪੈਰਾਮਿਲਟਰੀ ਫੋਰਸਸ ਵੱਲੋਂ, ਉਹਨੂੰ ਕਿਵੇਂ ਦੇਖਦੇ ਆ ਦੋਨੇ ਚੀਜ਼ਾਂ?
ਦੇਖੋ, ਬੜਾ ਨਿੰਦਣਯੋਗ ਹੈ, ਬੜਾ ਇਹ ਸ਼ਰਮਨਾਕ ਕਾਰਾ ਉਹਨਾਂ ਦਾ, ਬੀਜੇਪੀ ਸਰਕਾਰ ਦਾ, ਚਾਹੇ ਉਹ ਖੱਟਰ ਦੀ ਹੋਵੇ ਚਾਹੇ ਕੇਂਦਰ ਵਾਲੀ ਹੋਵੇ। ਅਸੀਂ ਸ਼ਾਂਤੀ ਨਾਲ ਬੈਠੇ ਹਾਂ, ਸ਼ਾਂਤੀ ਨਾਲ ਅੱਗੇ ਵਧਣਾ ਚਾਹੁੰਦੇ ਹਾਂ ਔਰ ਉਹਨੇ ਸਾਡੇ 200 ਤੋਂ ਉੱਪਰ ਲੜਕੇ, ਸਾਡੇ ਬੱਚੇ ਜਿਹੜੇ ਆ, ਉਹ ਜ਼ਖਮੀ ਕਰ ਦਿੱਤੇ ਆ, ਇੰਜਰਡ ਕਰਤੇ ਆ। ਸੋ ਮੈਂ ਬਹੁਤ ਵਾਰੀ ਅੱਗੇ ਵੀ ਕਿਹਾ ਕਿ ਵਿਨਾਸ਼ ਕਾਲੇ ਵਿਪਰੀਤ ਬੁੱਧੀ ਹੈ। ਬੀਜੇਪੀ ਸਾਰੀ ਦੀ ਬੁੱਧੀ ਜਿਹੜੀ ਇਹਨਾਂ ਦੇ ਵਿਪਰੀਤ ਹੋ ਗਈ। ਇਹ ਆਪ ਦੇਸ਼ ਦੇ ਅੰਨਦਾਤਾ ਨੂੰ ਇੰਜ ਕਰ ਰਹੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹਾਂਗਾ, ਕੱਲ ਅਸੀਂ ਇਹਨਾਂ ਦਾ ਇੱਕ ਡਰੋਨ ਸਾਡੇ ਬੱਚਿਆਂ ਨੇ ਉਤਾਰਿਆ। ਇੱਥੋਂ ਸੁਨੇਹਾ ਦੇਖੋ ਕੀ ਜਾਂਦਾ ਹੈ ਕਿ ਇਹ ਤਾਂ ਸਾਡੇ ਤੇ ਗੋਲੀਆਂ ਚਲਾ ਰਹੇ, ਇਹ ਤਾਂ ਸਾਡੇ ਨੂੰ ਤੋਪਾਂ ਸਿੱਧੀਆਂ ਕੀਤੀਆਂ ਨਹੀਂ ਗੈਸ ਗੋਲਿਆਂ ਦੀਆਂ, ਤਾਂ ਸਾਡੇ ਬੱਚਿਆਂ ਨੇ ਪਤੰਗ ਦੀ ਡੋਰ ਨਾਲ ਲਾਹਿਆ ਉਹ ਥੱਲੇ। ਇਹਦਾ ਮਤਲਬ ਕੀ ਹੈ? ਇਹ ਬਸੰਤ ਰੁੱਤ ਦੇ ਵਿੱਚ ਜਿਹੜਾ ਪਤੰਗ ਉਡਾਇਆ ਜਾਂਦਾ ਹੈ ਔਰ ਇਹਨੂੰ ਪਿਆਰ ਦਾ ਸੁਨੇਹਾ ਕਿਹਾ ਜਾਂਦਾ ਹੈ। ਤੇ ਜੇਕਰ ਉਹ ਡਰੋਨ ਲਾਹਿਆ ਵੀ ਆ, ਕੀ ਆ ਸਾਡੇ ਕੋਲ ਜਿੰਨੇ ਆਏ ਹੋਏ ਆ ਸੱਜਣ, ਇਹਨਾਂ ਦੇ ਵਿੱਚ 20% 25% ਦੇ ਕੋਲ ਅਸਲਾ ਵੀ ਹੋਣਾ ਹੈ ਆਪਣਾ ਲਾਇਸੈਂਸੀ, ਐ ਨਹੀਂ ਅਸਲਾ ਲਾਇਸੈਂਸੀ, ਪਰ ਉਹਨੂੰ ਉਦਾਂ ਵੀ ਲਾਹ ਸਕਦੇ ਸੀ। ਨਹੀਂ, ਕਿਸੇ ਬੱਚੇ ਨੇ ਇਦਾਂ ਨਹੀਂ ਉਹਨਾਂ ਨੂੰ ਰੋਕਿਆ ਹੈ ਵੀ ਇਦਾਂ ਦੀ ਨਹੀਂ ਕੋਈ ਨਹੀਂ, ਉਸਲੇ ਸਾਡੇ ਤੇ ਧੱਬਾ ਲਾ ਦੇਣਾ ਬਦਨਾਮੀ ਦਾ, ਪਰ ਉਹ ਵੀ ਪਿਆਰ ਦੀ ਡੋਰ ਨਾਲ ਲਾਹਿਆ। ਫਿਰ ਇਹ ਫਰਕ ਹੈ ਸਾਡੇ ਤਾਂ ਉਹਨਾਂ ਦੇ ਵਿੱਚ ਵੀ ਇਹ ਸਰਕਾਰ ਜਿਹੜੀ ਜਾਬਰ, ਇਹ ਗੁਲਾਮੀ ਦਾ ਅਹਿਸਾਸ ਕਰਾਉਣਾ ਚਾਹੁੰਦੀ।
ਅੱਜ ਦੀ ਮੀਟਿੰਗ ਤੋਂ ਕੀ ਉਮੀਦਾਂ ਹੈਗੀਆਂ? ਤੁਹਾਡਾ ਡੈਲੀਗੇਸ਼ਨ ਜਾਏਗਾ, ਮੰਤਰੀ ਉਹੀ ਤਿੰਨ ਜਿਹੜੇ ਪਹਿਲਾਂ ਆਏ।
ਦੇਖੋ, ਬਿਲਕੁਲ ਬਿਲਕੁਲ, ਅਸੀਂ ਟੇਬਲ ਟਾਕ ਤੋਂ ਕਦੇ ਨਹੀਂ ਭੱਜੇ ਔਰ ਜਦੋਂ ਵੀ ਟੇਬਲ ਟਾਕ ਹੋਏਗੀ ਜਾਵਾਂਗੇ, ਤਾਂ ਕਿ ਇਹਨਾਂ ਨੂੰ ਮੌਕਾ ਨਾ ਮਿਲੇ, ਨਹੀਂ ਤੇ ਬਦਨਾਮ ਕਰਨਗੇ। ਇਹ ਕਹਿਣਗੇ ਦੇਖੋ ਜੀ, ਇਹ ਤਾਂ ਨਾ ਮੀਟਿੰਗ ਚ ਆਉਂਦੇ ਆ, ਨਾ ਸਾਡੇ ਨਾਲ ਗੱਲ ਕਰਦੇ ਆ, ਇਹ ਤਾਂ ਜਿੱਦ ਬਜਿੱਦ ਹੋ ਕੇ ਬੈਠੇ ਆ। ਜਾਵਾਂਗੇ ਗੱਲ ਕਰਨ, ਪਰ ਉਹਦੇ ਵਿੱਚ ਕੋਈ ਠੋਸ ਹੱਲ ਲੈ ਕੇ ਆਉਣ, ਇਹਦਾ ਹੱਲ ਨਿਕਲੇ ਫੇਰ ਆ ਗੱਲ, ਨਹੀਂ ਤਾਂ ਫਿਰ ਅੱਗੇ ਵਧਾਂਗੇ।
ਬਹਿਰਾਮਕੇ ਵੀ ਸਾਡੇ ਨਾਲ ਨੇ। ਬਹਿਰਾਮਕੇ ਜੀ, ਤੁਹਾਨੂੰ ਕੀ ਲੱਗਦਾ, ਇਹ ਫਰਜ਼ੀ ਮੀਟਿੰਗ ਤਾਂ ਨਹੀਂ ਇਸ ਵਾਰ ਵੀ ਹੋ ਜਾਏਗੀ? ਪਹਿਲਾਂ ਵੀ ਬੜੀਆਂ ਮੀਟਿੰਗਾਂ ਹੋ ਗਈਆਂ, ਗੱਲਬਾਤ ਤਾਂ ਕੋਈ ਨਿਕਲ ਕੇ ਸਾਹਮਣੇ ਨਹੀਂ ਆਈ, ਕੋਈ ਐਸੀ ਮੰਗ ਜਿਹੜੀ ਮੰਨ ਲਈ ਹੋਵੇ। ਤਾਂ ਅੱਜ ਦੀ ਮੀਟਿੰਗ ਤੋਂ ਕੋਈ ਉਮੀਦ ਆ ਜਾਂ ਫਿਰ ਇਹ ਵੀ ਮੀਟਿੰਗ ਉਸੇ ਤਰੀਕੇ ਨਾਲ ਹਵਾਈ ਰਹਿਣਾ?
ਅਸੀਂ ਤਾਂ ਸਰਕਾਰਾਂ ਦੇ ਨਾਲ ਹੁਣ ਤੱਕ ਬਹੁਤ ਮੀਟਿੰਗਾਂ ਕਰ ਚੁੱਕੇ ਹਾਂ, ਕਿਉਂਕਿ ਜਿਸ ਤਰ੍ਹਾਂ ਰਾਜਾ ਸਾਹਿਬ ਨੇ ਦੱਸਿਆ, ਅਨੁਰਾਗ ਠਾਕੁਰ ਜੀ ਇਹ ਗੱਲ ਕਹਿ ਰਹੇ ਸੀ ਵੀ ਕਿਸਾਨ ਆਗੂ ਬਜਿੱਦ ਨੇ, ਇਹ ਮੀਟਿੰਗ ਨਹੀਂ ਕਰ ਰਹੇ, ਗੱਲਬਾਤ ਨਹੀਂ ਕਰ ਰਹੇ। ਗੱਲਬਾਤ ਦਾ ਇੱਕ ਵੱਡਾ ਹੱਲ ਹੁੰਦਾ ਕਿਸੇ ਵੀ ਸਮੱਸਿਆ ਦਾ, ਕਿਸੇ ਮੰਗ ਦਾ ਜਿਹੜਾ ਹੱਲ ਨਾ, ਉਹ ਸਭ ਤੋਂ ਵੱਡੀ ਹੈ ਗੱਲਬਾਤ। ਉਹ
ਉਹ ਤਾਂ ਇਹ ਵੀ ਕਹਿੰਦੇ ਨੇ ਕਿ ਇੱਕ ਮੰਗ ਹਰ ਵਾਰ ਜੋੜ ਦਿੰਦੇ।
ਨਹੀਂ, ਬਿਲਕੁਲ ਨਹੀਂ। ਰਿਟਨ ਦੇ ਵਿੱਚ ਅਸੀਂ ਦੇ ਸਕਦੇ ਹਾਂ, ਜਦੋਂ ਤੋਂ ਲੈ ਕੇ Singhu Border ਤੋਂ Delhi ਫਤਿਹ ਕਰਕੇ ਵਾਪਸ ਆਏ ਆ, ਉਦੋਂ ਤੋਂ ਲੈ ਕੇ ਰਿਟਨ 'ਚ ਲਿਖ ਕੇ ਮੰਗਾਂ ਦਿੱਤੀਆਂ ਹੋਈਆਂ ਨੇ। ਉਸ ਤੋਂ ਬਾਅਦ ਅਲੱਗ-ਅਲੱਗ ਐਸਕੇਐਮ ਵੱਲੋਂ, ਗੈਰ ਰਾਜਨੀਤਿਕ ਐਸਕੇਐਮ ਵੱਲੋਂ, ਕੇਐਮਐਮ ਵੱਲੋਂ ਡੀਸੀ ਨੂੰ ਮੰਗ ਪੱਤਰ, ਐਮਪੀ ਨੂੰ ਮੰਗ ਪੱਤਰ, ਸਾਰਿਆਂ ਨੂੰ ਮੰਗ ਪੱਤਰ ਅਸੀਂ ਦਿੰਦੇ ਰਹੇ ਹਾਂ ਤੇ ਉਹਨਾਂ ਦੇ ਉੱਪਰ ਸਾਰਾ ਕੁਝ ਦਰਜ ਹੈਗਾ। ਐਮਐਸਪੀ ਦਾ ਗਰੰਟੀ ਕਾਨੂੰਨ ਵੀ ਹੈਗਾ, ਜਿਹੜੇ ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ੇ ਦੀ ਮੁਕਤੀ ਦੀ ਗੱਲ ਹੈਗੀ, ਖੁਦ ਆਪ ਸਿਆਸੀ ਲੋਕ ਕਹਿੰਦੇ ਨੇ, ਉਹਦੇ ਵਿੱਚ ਉਹ ਵੀ ਦਰਜ ਹੈਗੀ ਆ। ਔਰ ਨਾਲ ਜਿਹੜਾ ਲਖੀਮਪੁਰ ਖੀਰੀ ਇੱਕ ਪੱਤਰਕਾਰ ਵੀਰ ਤੇ ਚਾਰ ਕਿਸਾਨ ਸ਼ਹੀਦ ਕੀਤੇ ਗਏ ਨੇ ਦਰੜ ਕੇ ਰਾਜ ਗ੍ਰਹਿ ਮੰਤਰੀ ਦੇ ਬੇਟੇ ਵੱਲੋਂ, ਉਹ ਵੀ ਵਿੱਚ ਅੱਜ ਤੱਕ ਇਨਸਾਫ ਨਹੀਂ ਮਿਲਿਆ। ਵੇਖੋ, ਸਭ ਤੋਂ ਵੱਡੀ ਸ਼ਰਮਨਾਕ ਗੱਲ ਇਹ ਆ ਵੀ ਇੱਕ ਰਾਜ ਗ੍ਰਹਿ ਮੰਤਰੀ ਹੱਲਾਸ਼ੇਰੀ ਦੇ ਕੇ, ਆਪਣੇ ਪੁੱਤਰ ਨੂੰ ਗੱਡੀ ਦੇ ਕੇ ਕਿਸਾਨਾਂ ਨੂੰ ਦਰੜ ਦਾ ਸ਼ਹੀਦ ਕਰਦਾ ਤੇ ਉਹ ਅੱਜ ਵੀ ਸੰਵਿਧਾਨ ਦੇ ਉਸ ਜਾ ਕੇ ਲੋਕ ਸਭਾ 'ਚ, ਸੰਸਦ ਵਿੱਚ ਬੈਠਦਾ। ਇਸ ਤੋਂ ਵੱਡੀ ਗੱਲ ਕਿਹੜੀ ਸਮਝ?
ਉਹੀ ਸੰਸਦ ਜਿੱਥੇ ਕਾਨੂੰਨ ਬਣਾਉਂਦੀ ਤੁਸੀਂ ਗੱਲਬਾਤ ਕਰਦੇ।
ਬਿਲਕੁਲ।
ਸਾਨੂੰ ਇਹ ਲੱਗਦਾ ਕਿ ਸਾਡੇ ਸੀਐਮ ਨੇ ਘੁੱਟਨੇ ਟੇਕਤੇ ਉਹਨਾਂ ਦੇ ਅੱਗੇ ਕੇਂਦਰ ਦੇ। ਇਹ ਤੁਸੀਂ ਜਿੱਥੇ ਕਹਿ ਰਹੇ ਹੋ ਵੀ ਉਹ ਹਰਿਆਣੇ 'ਚ ਨਹੀਂ ਬੈਠੇ, ਪੰਜਾਬ 'ਚ ਹੀ ਬੈਠੇ ਆ।
ਹੂੰ ਹੂੰ
ਇਹ ਤੋਂ 3 ਕਿੱਲੇ ਪਰੇ ਬਾਰਡਰ ਹੈ, ਉਹ ਪੰਜਾਬ 'ਚ ਵੜ ਕੇ ਬੈਠੇ ਆ।
ਹੂੰ
ਆ ਜਿਹੜਾ ਘੱਗਰ ਦਾ ਪੁਲ ਹੈ, ਪੰਜਾਬ ਦੇ ਵਿੱਚ ਹੈ। ਇਹ ਪੁਲ ਸਾਂਭੀ ਬੈਠੇ ਆ ਉਹ, ਤੇ ਸਾਡਾ ਸੀਐਮ ਚੁੱਪ ਕਰਕੇ ਬੈਠਾ। ਇਹ
ਉਹ ਤਾਂ ਕਹਿੰਦੇ ਮੈਂ ਬ੍ਰਿਜ ਦਾ ਕੰਮ ਕਰ ਰਿਹਾ ਵਿੱਚ ਕਿਸਾਨਾਂ ਤੇ ਕੇਂਦਰ ਸਰਕਾਰ।
ਨਹੀਂ, ਬ੍ਰਿਜ ਦਾ ਕੰਮ ਆ ਫੇਰ ਆ ਘੱਗਰ ਦਾ ਬ੍ਰਿਜ ਉਹਨਾਂ ਨੂੰ ਦੇ ਦਿੱਤਾ, ਇਹ ਕੰਮ ਕਰਦਾ ਉਹ ਬ੍ਰਿਜ ਦਾ।
ਹੂੰ ਹੂੰ ਹੂੰ
ਇਸ ਕਰਕੇ ਸਾਡੀ ਸਰਕਾਰ ਨੂੰ ਵੀ ਇਹ ਚਾਹੀਦਾ ਕਿ ਭਾਈ ਪਿੱਛੇ ਹਟੋ ਤੁਸੀਂ, ਇਹ ਘੱਗਰ ਸਾਡਾ ਆ, ਇਹ ਸਾਡੇ ਪੰਜਾਬ ਦੀ ਹੱਦ ਦੇ ਅੰਦਰ ਆਉਂਦਾ।
ਹੂੰ
ਸੋ ਇਹ ਅਸੀਂ ਵਖਰੇਵਾਂ ਨਹੀਂ ਕਰਦੇ ਹਰਿਆਣੇ ਨਾਲ, ਪਰ ਜੇਕਰ ਉੱਥੇ ਦੀ ਸਰਕਾਰ ਵਖਰੇਵਾਂ ਕਰਦੀ ਆ, ਸਾਡੀ ਸਰਕਾਰ ਵੀ ਤਾਂ ਕਹਿ ਹੀ ਸਕਦੀ ਨਾ।
ਹਰਿਆਣਾ ਦੇ ਕਈ ਜ਼ਿਲ੍ਹਿਆਂ 'ਚ ਨੈੱਟ ਬੰਦ ਆ, ਤਾਂ ਪੰਜਾਬ 'ਚ ਵੀ ਕਈ ਜ਼ਿਲ੍ਹਿਆਂ 'ਚ ਨੈੱਟ ਬੰਦ ਆ, ਕਈ ਜਗ੍ਹਾ ਤੇ। ਮਾਫ ਕਰਨਾ, ਜੇ ਫਤਿਹਗੜ੍ਹ ਸਾਹਿਬ ਦੇ ਵਿੱਚ ਜਾ ਵੜੋ ਉੱਥੇ ਨੈੱਟ ਨਹੀਂ ਚੱਲਦਾ, ਇੱਥੇ ਪਰੇ ਜਾ ਵੜੋ ਇੱਧਰ ਨੈੱਟ ਨਹੀਂ ਚੱਲ ਰਿਹਾ, ਰਾਜਪੁਰੇ ਕੋਲੇ ਨੈੱਟ ਨਹੀਂ ਚੱਲਦਾ, ਨੈੱਟ ਤਾਂ ਇੱਧਰ ਵੀ ਬੰਦ ਕਰ ਰਿਹਾ। ਇਹਦਾ ਮਤਲਬ ਕਿ ਹਰਿਆਣਾ ਤੇ ਪੰਜਾਬ ਸਰਕਾਰ ਦੇ ਵਿੱਚ ਕੋਈ ਫਰਕ ਨਹੀਂ, ਅੰਦਰੋਂ ਅੰਦਰ ਹੀ ਸਾਰੀ ਗੱਲ ਇੱਕੋ।
ਨਹੀਂ, ਇਹ ਸਾਂਠ ਗਾਂਠ ਹੈ ਅੰਦਰੋਂ ਪੂਰੀ, ਇਹ ਤਾਂ ਐਵੇਂ ਗੱਲਾਂ ਆ। ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ, ਉਹ ਗੱਲ ਹੈ ਵੀ ਇਹ ਸਾਂਠ ਗਾਂਠ ਨਾਲ ਸਾਰਾ ਕੰਮ ਚੱਲ ਰਿਹਾ ਇਹਨਾਂ ਦਾ। ਐਵੇਂ ਇਹ ਗੱਲਾਂ ਆ ਵੀ ਮੈਂ ਬਹੁਤ ਵਿੱਚ ਜੀ ਇਹਨਾਂ ਨੂੰ ਮਿਲਾ ਕੇ ਕੰਮ ਕਰ ਰਿਹਾ। ਫਿਕਰ ਤਾਂ ਉਹਨੂੰ ਵੀ ਪਿਆ ਵੀ ਉੱਥੇ ਮੋਦੀ ਦਾ ਜਿਹੜਾ ਤਖਤ ਹੈ ਉਹ ਹਿਲਾ ਨਾ ਦੇਣ।
ਹੂੰ ਹੂੰ
ਤਾਂ ਆਹ ਸਾਂਠ ਗਾਂਠ ਹੈ, ਹੋਰ ਕਾਹਦੀ ਇਹਨਾਂ ਦੀ?
ਅੱਛਾ, ਅੱਜ ਤੁਸੀਂ ਮੀਟਿੰਗ 'ਚ ਜਾਓਗੇ, ਉੱਥੇ ਸੀਐਮ ਵੀ ਬੈਠੇ ਹੋਣਗੇ, ਤੁਸੀਂ ਉਹਨਾਂ ਕੋਲੇ ਵੀ ਇਹ ਗੱਲਬਾਤ ਉਠਾਓਗੇ ਕਿ ਤੁਸੀਂ ਘੱਟੋ ਘੱਟ ਆਪਣਾ ਰਵੱਈਆ ਕਿਸਾਨਾਂ ਦੇ ਲਈ ਠੀਕ ਕਰੋ, ਤੁਹਾਡੀ ਪੁਲਿਸ ਨੂੰ ਥੋੜਾ ਐਕਟਿਵ ਕਰੋ। ਕਹਿੰਦੇ ਧੁੱਪ ਬਾਅਦ 'ਚ ਸੇਕੋ, ਤੁਸੀਂ ਧੁੱਪ ਚਲੋ ਸਾਰਿਆਂ ਨੂੰ ਚੰਗੀ ਲੱਗਦੀ ਹੈ, ਆ ਕੇ ਅੱਗੇ ਜਾ ਕੇ ਜਵਾਬ ਦਿਓ ਹਰਿਆਣਾ ਪੁਲਿਸ ਦਾ ਜਿਹੜੇ ਇੱਧਰ ਲਗਾਤਾਰ ਗੋਲੇ ਦਾਗ ਰਹੇ ਆ। ਗੋਲੇ ਤਾਂ ਹਿੱਕਾਂ ਤੇ ਤੁਸੀਂ ਸਹਿ ਰਹੇ ਹੋ, ਤੁਸੀਂ ਕਿਸਾਨ ਸਹਿ ਰਹੇ ਹੋ ਜਿਹੜੇ ਕਿ ਲੋਕਾਂ ਦਾ ਪੂਰੇ ਦੇਸ਼ ਦਾ ਢਿੱਡ ਭਰਦੇ ਆ, ਤਾਂ ਤੁਸੀਂ ਇਸ ਚੀਜ਼ ਨੂੰ ਲੈ ਕੇ ਮਾਨ ਸਰਕਾਰ ਨੂੰ ਜਗਾਓਗੇ ਤੁਸੀਂ?
ਬਿਲਕੁਲ ਬਿਲਕੁਲ, ਅਸੀਂ ਹੁਣ ਜਿਹੜੇ ਉਹਨਾਂ ਦੇ ਨੁਮਾਇੰਦੇ ਵਿੱਚ ਆ ਕੇ ਬਹਿਣਗੇ, ਉਹਨਾਂ ਨਾਲ ਕਰਾਂਗੇ ਗੱਲ ਵੀ ਤੁਸੀਂ ਕੀ ਕਰ ਰਹੇ ਹੋ ਭਾਈ, ਉਹਨਾਂ ਨੂੰ ਸਵਾਲ ਕਰਾਂਗੇ ਤੁਸੀਂ ਕਰ ਰਹੇ ਹੋ। ਕੱਲ ਇੱਥੇ ਜਦੋਂ ਡੀਸੀ ਸਾਹਿਬ ਆਏ, ਉਹਨਾਂ ਨੂੰ ਸਵਾਲ ਕੀਤੇ ਵੀ ਤੁਸੀਂ ਕੀ ਕਰ ਰਹੇ ਹੋ। ਇਹ ਸਵਾਲ ਤਾਂ ਬਣਦਾ ਹੀ ਆਇਆ ਵੀ ਜੇ ਉਹ ਡਰੋਨ ਆਂਦਾ 1000 ਮੀਟਰ 500 ਮੀਟਰ ਸਾਡੀ ਹੱਦ ਦੇ ਅੰਦਰ ਆ ਕੇ ਉਹ ਗੋਲੇ ਦਾਗ ਰਿਹਾ, ਤੁਹਾਡੇ ਲੋਕਾਂ ਦੇ ਦਾਗ ਰਿਹਾ, ਤੇ ਤੁਸੀਂ ਕਿੱਥੇ ਸੁੱਤੇ ਪਏ ਹੋ? ਤੁਸੀਂ ਕੀ ਕਰ ਰਹੇ ਹੋ? ਤੁਸੀਂ ਅੱਖਾਂ ਕਿਉਂ ਨਹੀਂ ਕੱਢਦੇ ਉਹਨਾਂ ਨੂੰ?
ਤੁਸੀਂ ਕਿਉਂ ਨਹੀਂ ਮੋਹਰੇ ਆਪਣੀ ਫੋਰਸ ਲਾਉਂਦੇ ਜੇ ਉਹਨੀ ਫੋਰਸ ਲਾਈ ਆ ਤੇ?
ਅੱਛਾ ਬਹਿਰਾਮਕੇ ਜੀ, ਤੁਸੀਂ ਥੋੜਾ ਦੱਸ ਦਿਓ, ਕਹਿੰਦੇ ਨੇ ਕਿ 200 ਤੋਂ ਜ਼ਿਆਦਾ ਤੁਹਾਡੇ ਜਿਹੜੇ ਕਿਸਾਨ ਹੈਗੇ ਆ ਜਾਂ ਜਵਾਨ ਕਹਿ ਲਓ, ਉਹ ਲਗਾਤਾਰ ਜ਼ਖਮੀ ਹੋ ਰਹੇ ਨੇ, ਕਈਆਂ ਦੇ ਤਾਂ ਬਹੁਤ ਸੀਰੀਅਸ ਇੰਜਰੀ ਹੈਗੀ ਆ। ਤਾਂ ਪੰਜਾਬ ਸਰਕਾਰ ਨੂੰ ਤੁਸੀਂ ਵੀ ਇਹ ਗੱਲਬਾਤ ਕਹੋਗੇ ਕਿ ਆਪਣਾ ਰੋਲ ਥੋੜਾ ਜਿਹਾ ਅਦਾ ਕਰਨ ਉਹ ਵੀ, ਕਿਉਂਕਿ ਉਹ ਵੋਟਰ ਵੀ ਹੋ ਸਕਦੇ, ਹੋ ਸਕਦਾ 200 ਬੰਦਿਆਂ ਚੋਂ 100 150 ਬੰਦਿਆਂ ਨੇ ਤਾਂ ਵੋਟ ਵੀ ਪਾਈ ਹੋਵੇ ਉਹਨਾਂ ਨੂੰ, ਤਾਂ ਕਿ ਉਹਨਾਂ ਲਈ ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਉਹਨਾਂ ਜਵਾਨਾਂ ਲਈ ਜਿਹੜੇ ਕਿ ਕਈ ਕਈ ਤਾਂ ਇਕੱਲੇ ਇਕੱਲੇ ਪੁੱਤ ਹੈਗੇ ਨੇ ਮਾਪਿਆਂ ਦੇ?
ਦੇਖੋ, ਤੁਹਾਡੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਨੂੰ ਅਸੀਂ ਇਹ ਕਹਿਣਾ ਚਾਹਾਂਗੇ ਕਿ ਕੁਰਸੀ ਦਾ ਲਾਲਚ ਛੱਡ ਕੇ ਜਿਹੜੇ ਲੋਕਾਂ ਨੇ ਤੁਹਾਨੂੰ ਬਣਾ ਕੇ ਇਸ ਮਕਾਮ ਤੇ ਪਹੁੰਚਾਇਆ, ਕੁਰਸੀ ਤੇ ਬਿਠਾਇਆ, ਉਹਨਾਂ ਵੱਲ ਦੇਖਦੇ ਹੋਏ ਉਹਨਾਂ ਦੀਆਂ ਭਾਵਨਾਵਾਂ ਨਾਲ ਜੋ ਹੱਕ ਮੰਗ ਰਹੇ ਨੇ ਉਹਨਾਂ ਦੇ ਉੱਪਰ ਤਰਜੀਹ ਦੇਣੀ ਚਾਹੀਦੀ ਆ। ਔਰ ਜਿਹੜੇ ਸਾਡੇ ਲੋਕ ਅੱਜ ਅੱਗੇ ਖੜ ਕੇ ਸਾਡੇ ਨੌਜਵਾਨ ਵੀਰ ਔਰ ਆਗੂ ਸਾਹਿਬਾਨ ਗੋਲੇ ਖਾ ਰਹੇ ਨੇ, ਫੱਟੜ ਹੋ ਰਹੇ ਨੇ, ਸੱਟਾਂ ਲੱਗ ਰਹੀਆਂ ਨੇ।
ਧੰਨਵਾਦ ਜੀ।
ਤਾਂ ਇਹਨੇ ਬਲਵੰਤ ਬਹਿਰਾਮਕੇ ਦੇ ਨਾਲ ਨਾਲ Manjit Rai, ਜਿਹੜੇ ਕਿ ਪੰਜਾਬ ਸਰਕਾਰ ਨੂੰ ਵੀ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਵੀ ਆਪਣਾ ਕੋਈ ਫਰਜ਼ ਅਦਾ ਕਰੇ, ਕਿਉਂਕਿ ਕਿਸਾਨ ਤਾਂ ਆਪਣੀ ਲੜਾਈ ਲੜ ਹੀ ਰਹੇ ਨੇ, ਲੇਕਿਨ ਸਰਕਾਰ ਜਿਹੜੇ ਫਰਜ਼ ਸਰਕਾਰ ਦੇ ਬਣਦੇ ਨੇ ਜਾਂ ਪੰਜਾਬ ਪੁਲਿਸ ਦੇ ਬਣਦੇ ਨੇ, ਉਹ ਫਰਜ਼ ਹਾਲੇ ਅਦਾ ਨਹੀਂ ਕੀਤੇ ਜਾ ਰਹੇ। ਤਾਂ ਹਾਲ ਫਿਲਹਾਲ ਦੀ ਇਹ ਅਪਡੇਟ ਆ, ਅੱਗੇ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ PTC News ਦੇ ਨਾਲ। ਮੈਂ ਹਾਂ ਰਵਿੰਦਰ ਮੀਤ, ਕੈਮਰਾਮੈਨ ਇੰਦਰਜੀਤ ਦੇ ਨਾਲ।